ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਭਰਤਗੜ੍ਹ ਔਰ ਘਨੌਲੀ ਦੇ ਵਿਚਾਲੇ ਜਿਹੜੀ ਸਰਸਾ ਨਦੀ ਲੰਘਦੀ ਆ, ਇਹ ਉਸ ਨਦੀ ਦੀ ਵੀਡੀਓ ਆ। ਉੱਥੋਂ ਦੇ ਵਸਨੀਕ, ਉੱਥੋਂ ਦੇ ਰਾਹਗੀਰ ਜਿਹੜੇ ਰੋਜ਼ ਉੱਥੋਂ ਲੰਘਦੇ ਆ, ਉਹਨਾਂ ਦਾ ਕਹਿਣਾ ਹੈ ਕਿ ਇੰਨੀ ਭਰ ਕੇ ਚੱਲ ਰਹੀ ਇਹ ਸਰਸਾ ਨਦੀ ਅਸੀਂ ਪਹਿਲੀ ਵਾਰ ਦੇਖੀ ਆ ਆਪਣੀ ਜ਼ਿੰਦਗੀ ਦੇ ਵਿੱਚ। ਸੋ ਕੁਦਰਤ ਦਾ ਇੱਕ ਸੰਕੇਤ ਹੈ ਦੋਸਤੋ ਕਿ ਪੰਜਾਬ ਖਤਰੇ ਵਿੱਚ ਹੈ। ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ। ਸੋ ਜਿਹੜੇ ਮੇਰੇ ਯਾਤਰੀ ਵੀਰ ਯਾਤਰਾ ਕਰ ਰਹੇ ਆ, ਪਹਾੜਾਂ 'ਚ ਜਾ ਰਹੇ ਆ, ਤਾਂ ਬਾਈ ਅੱਜ ਕੱਲ੍ਹ ਕੁਝ ਮਹੀਨਿਆਂ ਲਈ ਜਿੰਨਾ ਦਿਨ ਬਰਸਾਤਾਂ ਚੱਲਦੀਆਂ, ਉਹ ਗੁਰੇਜ਼ ਕਰਨ, ਉਹ ਇਹਨਾਂ ਪਹਾੜਾਂ ਦੀ ਯਾਤਰਾ ਨਾ ਕਰਨ। ਹੋ ਸਕੇ ਤਾਂ ਬਰਸਾਤਾਂ ਤੋਂ ਬਾਅਦ ਇਸ ਯਾਤਰਾ ਨੂੰ ਆਰੰਭ ਕਰੇ, ਕਿਉਂਕਿ ਪਹਾੜਾਂ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈ ਰਹੇ ਆ, ਪਹਾੜ ਖਿਸਕ ਰਹੇ ਹਨ, ਬਾਰਿਸ਼ਾਂ ਦੇ ਕਾਰਨ ਪਾਣੀ ਬੇਹਿਸਾਬ ਆ ਰਿਹਾ। ਸੋ ਬਾਈ ਜੀ, ਕੋਈ ਵੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ। ਇਹ ਸੰਕੇਤ ਆ, ਇਹ ਜਿਹੜੇ ਦਰਿਆ, ਨਦੀਆਂ, ਨਹਿਰਾਂ, ਨਾਲੇ, ਚੋਈਆਂ, ਖੱਡਾਂ ਇੰਨੀਆਂ ਭਰ ਕੇ ਚੱਲ ਰਹੀਆਂ ਹਨ, ਇਹ ਸੰਕੇਤ ਆ, ਇਹ ਕੁਦਰਤ ਇੱਕ ਮੈਸੇਜ ਦੇ ਰਹੀ ਆ ਕਿ ਭਾਈ ਪਹਾੜਾਂ ਦੇ ਵਿੱਚ ਨਾ ਆਓ, ਨਾ ਆਓ, ਤੁਹਾਨੂੰ ਰੋਕ ਰਹੀ ਆ। ਸੋ ਦੇਖੋ ਕਿੰਨਾ ਖਤਰਨਾਕ ਦ੍ਰਿਸ਼ ਹੈ, ਬਹੁਤ ਹੀ ਭਰ ਕੇ ਚੱਲ ਰਹੀ ਆ ਇਸ ਵਕਤ ਸਰਸਾ ਨਦੀ। ਸੋ ਜਿਹੜੇ ਉੱਥੋਂ ਦੇ ਵਸਨੀਕ ਹੈ ਜਾਂ ਉੱਥੋਂ ਦੇ ਰਾਹਗੀਰ ਹੈ, ਜਿਹੜੇ ਰੋਜ਼ ਉੱਥੋਂ ਗੁਜ਼ਰਦੇ ਹੈ, ਡਰਾਈਵਰ ਵੀਰ ਹੈ, ਇਹ ਉਹਨਾਂ ਵੱਲੋਂ ਇਹ ਵੀਡੀਓ ਮੈਨੂੰ ਬਣਾ ਕੇ ਭੇਜੀ ਗਈ ਆ। ਕਹਿੰਦੇ ਵੀ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਾਓ ਤੇ ਲੋਕਾਂ ਨੂੰ ਅਵੇਅਰ ਕਰੋ। ਬਾਈ ਜੀ, ਜਿੰਨਾ ਹੋ ਸਕਦਾ ਪਹਾੜਾਂ ਤੋਂ ਜਾਣ ਤੋਂ ਗੁਰੇਜ਼ ਕੀਤਾ ਜਾਵੇ। ਜਿਹੜੀਆਂ ਵੀ ਤੁਸੀਂ ਯਾਤਰਾ ਕਰਦੇ ਆ, ਯਾਤਰਾ ਕਰਨ ਦਾ ਸ਼ੌਂਕ ਰੱਖਦੇ ਆ, ਹੋ ਸਕੇ ਤਾਂ ਆਪਣੀ ਯਾਤਰਾ ਨੂੰ ਇੱਕ ਮਹੀਨਾ ਲੇਟ ਕਰ। ਬਾਈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ। ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਅਸੀਂ ਮੌਕੇ ਮੌਕੇ ਤੇ ਤੁਹਾਨੂੰ ਸੰਕੇਤ ਦਿੰਦੇ ਰਹਾਂਗੇ, ਮੈਸੇਜ ਦਿੰਦੇ ਰਹਾਂਗੇ, ਅਵੇਅਰ ਕਰਦੇ ਰਹਾਂਗੇ। ਸੋ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਇਸ ਮੈਸੇਜ ਨੂੰ, ਇਸ ਵੀਡੀਓ ਨੂੰ ਸਾਰਿਆਂ ਤੱਕ ਪਹੁੰਚਦੀ ਕਰ ਦਿਓ, ਤਾਂ ਜੋ ਜਿਹੜੇ ਯਾਤਰਾ ਦਾ ਪ੍ਰੋਗਰਾਮ ਬਣਾ ਰਹੇ ਆ ਪਹਾੜਾਂ 'ਚ, ਉਹਨਾਂ ਨੂੰ ਇਹ ਮੈਸੇਜ ਮਿਲ ਸਕੇ ਤੇ ਉਹ ਆਪਣੀ ਯਾਤਰਾ ਨੂੰ ਡਿਲੇ ਕਰ ਸਕੇ। ਹੋ ਸਕੇ ਤਾਂ ਆਪਣੀ ਯਾਤਰਾ ਨੂੰ ਕੁਝ ਹਫ਼ਤਿਆਂ ਖਾਤਰ, ਜਿੰਨੇ ਦਿਨ ਬਰਸਾਤਾਂ ਏ, ਉਨੇ ਦਿਨ ਬਾਈ ਜੀ ਇਸ ਯਾਤਰਾ ਨੂੰ ਰੋਕ ਲਓ। ਆਹ ਦੇਖੋ ਕਿਵੇਂ ਲੋਕ ਰਾਹਗੀਰ ਖੜ੍ਹ ਕੇ ਸਰਸਾ ਨਦੀ ਦਾ ਬਲਾਟ ਰੂਪ ਦੇਖ ਰਹੇ ਹਨ। ਸੋ ਬਾਈ ਜੀ, ਬਰਸਾਤਾਂ ਬਹੁਤ ਹੋ ਰਹੀਆਂ, ਸੋ ਕਿਰਪਾ ਕਰਕੇ ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।